ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ Janvar mehkama ਤੇ। ਜਿਹੜੇ ਜਿਹੜੇ ਵੀਰਾਂ ਨੇ ਆਪਣੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਓ, ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਮੇਂ ਸਿਰ ਸਭ ਤੋਂ ਪਹਿਲਾਂ ਪਹੁੰਚ ਸਕੇ। ਜਿਸ ਤਰ੍ਹਾਂ ਤੁਸੀਂ ਸਾਰੇ ਵੀਰ ਹੀ ਜਾਣਦੇ ਹੋ ਕਿ ਆਪਾਂ ਤੁਹਾਡੇ ਲਈ ਸਮੇਂ ਸਿਰ ਜਿਹੜੀ ਵੀ ਜਾਣਕਾਰੀ ਵਾਲੀ ਵੀਡੀਓ ਦੀ ਤੁਹਾਨੂੰ ਲੋੜ ਹੁੰਦੀ ਆ, ਆਪਾਂ ਤੁਹਾਡੇ ਅੱਗੇ ਉਹ ਵੀਡੀਓ ਲੈ ਕੇ ਇਸ Janvar mehkama channel ਦੇ ਮਾਧਿਅਮ ਰਾਹੀਂ ਹਾਜ਼ਰ ਹੋ ਜਾਂਦੇ ਆ। ਸੋ ਇਸ ਵਾਰ ਵੀ ਇੱਕ ਬਹੁਤ ਵਧੀਆ ਟੌਪਿਕ ਆਪਾਂ ਨੇ ਚੁਣਿਆ ਗਾ, ਜਿਹੜੇ ਟੌਪਿਕ ਤੇ ਆਪਾਂ ਤੁਹਾਡੇ ਨਾਲ ਜਿਹੜੀ ਗੱਲਬਾਤ ਕਰਾਂਗੇ। ਜਿਹੜੇ ਵਿਸ਼ੇ ਤੇ ਦੋਸਤੋ ਆਪਾਂ ਅੱਜ ਤੁਹਾਡੇ ਨਾਲ ਗੱਲਬਾਤ ਕਰਾਂਗੇ, ਉਹ ਇਹ ਆ ਕਿ ਹੁਣ ਜਿਸ ਤਰ੍ਹਾਂ ਬੱਚਾ ਪਾਉਣ ਦਾ ਸਮਾਂ ਆ ਚੁੱਕਿਆ, ਕਈ ਵੀਰਾਂ ਨੇ ਚੂਚੇ ਪਾ ਵੀ ਲਿੱਤੇ, ਕਈ ਪਾ ਵੀ ਰਹੇ ਨੇ। ਜਿਹੜਾ ਮਈ ਦੇ ਮਹੀਨੇ ਸਾਰੇ ਜਿਹੜੇ ਬੱਚੇ ਪਾ ਲੈਣਗੇ ਵੀਰ। ਸੋ ਜਿਹੜਾ ਹੁਣ ਦਾ ਜਿਹੜਾ ਰੇਟ ਆ, ਉਹਦੇ ਬਾਰੇ ਆਪਾਂ ਜਿਹੜੀ ਇਸ ਵੀਡੀਓ 'ਚ ਪ੍ਰੋਪਰ ਗੱਲਬਾਤ ਕਰਾਂਗੇ। ਸੋ ਨਾਲੇ ਆਪਾਂ ਦੱਸਾਂਗੇ ਕਿਹੜੀਆਂ-ਕਿਹੜੀਆਂ ਨਸਲਾਂ ਦੇ ਤੁਸੀਂ ਬੱਚੇ ਪਾ ਸਕਦੇ ਹੋ, ਕਿਹੜੀ-ਕਿਹੜੀ ਬਰੀਡ ਤੁਸੀਂ ਘਰੇ ਪਾਲ ਸਕਦੇ ਹੋ ਤੇ ਕਿਹੜੀ-ਕਿਹੜੀ ਬਰੀਡ ਤੁਸੀਂ ਫਾਰਮਿੰਗ ਲਈ ਚੂਜ਼ ਕਰ ਸਕਦੇ ਹੋ ਜੇਕਰ ਤੁਸੀਂ ਆਂਡੇ ਪਰਪਜ਼ ਲਈ ਕੰਮ ਕਰਨਾ ਚਾਹੁੰਦੇ ਹੋ। ਸੋ ਵੀਡੀਓ ਨਾਲ ਅੰਤ ਤੱਕ ਬਣੇ ਰਹੋ ਤਾਂ ਜੋ ਤੁਹਾਨੂੰ ਪ੍ਰੋਪਰ ਸਾਰੀ ਗੱਲਬਾਤ ਸਮਝ ਲੱਗ ਸਕੇ ਤੇ ਤੁਸੀਂ ਕੁਛ ਨਾ ਕੁਛ ਥੋੜ੍ਹਾ ਬਹੁਤਾ ਇਸ ਵੀਡੀਓ ਤੋਂ ਸਿੱਖ ਕੇ ਅੱਗੇ ਆਪਣੇ ਕੰਮ 'ਚ ਵਧੀਆ ਸਫਲਤਾ ਪ੍ਰਾਪਤ ਕਰ ਸਕੋ। ਸੋ ਆਪਾਂ ਚੂਚੇ ਦਾ ਰੇਟ ਆਪਾਂ ਵੀਡੀਓ ਦੇ ਅਖੀਰ 'ਚ ਦੱਸਾਂਗੇ ਕੀ ਚੱਲ ਰਿਹਾ। ਸਭ ਤੋਂ ਪਹਿਲਾਂ ਆਪਾਂ ਵੀਡੀਓ ਦੇ ਸਟਾਰਟਿੰਗ 'ਚ ਗੱਲਬਾਤ ਕਰਦੇ ਹਾਂ ਕਿ ਆਂਡੇ ਪਰਪਜ਼ ਲਈ ਜੇਕਰ ਆਪਾਂ ਪੋਲਟਰੀ ਫਾਰਮਿੰਗ ਕਰਨਾ ਚਾਹੁੰਦੇ ਹਾਂ ਤਾਂ ਕਿਹੜੀਆਂ-ਕਿਹੜੀਆਂ ਬਰੀਡਾਂ ਵਧੀਆ ਰਹਿਣਗੀਆਂ ਤੇ ਜੇਕਰ ਆਪਾਂ ਮੀਟ ਪਰਪਜ਼ ਲਈ ਕੰਮ ਕਰਨਾ ਚਾਹੁੰਦੇ ਹਾਂ ਤਾਂ ਕਿਹੜੀਆਂ-ਕਿਹੜੀਆਂ ਬਰੀਡਾਂ ਵਧੀਆ ਰਹਿਣਗੀਆਂ। ਸੋ ਸਭ ਤੋਂ ਪਹਿਲਾਂ ਆਪਾਂ ਜਿਹੜਾ ਆਂਡੇ ਪਰਪਜ਼ ਲਈ ਕਿਹੜੀਆਂ ਬਰੀਡਾਂ ਸਹੀ ਰਹਿਣਗੀਆਂ, ਉਹਦੇ ਬਾਰੇ ਆਪਾਂ ਗੱਲਬਾਤ ਕਰ ਰਹੇ ਹਾਂ। ਸੋ ਸਭ ਤੋਂ ਪਹਿਲਾਂ ਤੁਸੀਂ ਜਿਸ ਤਰ੍ਹਾਂ ਜਾਣਦੇ ਹੀ ਹੋ ਕਿ RIR breed Punjab 'ਚ ਲਗਭਗ 6-7 ਸਾਲ ਤੋਂ ਬਹੁਤ ਜ਼ਿਆਦਾ ਪ੍ਰਚਲਿਤ ਹੋਈ ਹੈ। RIR ਮੁਰਗੀਆਂ ਆਂਡੇ ਵੀ ਬਹੁਤ ਵਧੀਆ ਮਾਤਰਾ 'ਚ ਦਿੰਦੀਆਂ ਨੇ ਤੇ ਇਹਨਾਂ ਦੀ ਜਿਹੜੀ ਫੀਡ ਦਾ ਖਰਚਾ ਵੀ ਕਾਫੀ ਘੱਟ ਹੁੰਦਾ ਗਾ।
ਜੇਕਰ ਇੱਕ ਮੁਰਗੀ ਪਿੱਛੇ ਆਪਾਂ ਫੀਡ ਦੇ ਖਰਚੇ ਦੀ ਗੱਲ ਕਰੀਏ ਤਾਂ ਇੱਕ ਮੁਰਗੀ ਪਿੱਛੇ 5 ਰੁਪਏ ਖਰਚਾ ਆਉਂਦਾ ਗਾ। ਜੇਕਰ ਆਪਾਂ ਉਹਨਾਂ ਨੂੰ ਆਪਣੇ ਘਰ ਦੀ ਵੇਸਟੇਜ ਵਗੈਰਾ, ਹਰੀਆਂ ਸਬਜ਼ੀਆਂ ਜਾਂ ਫਿਰ ਬਚੀਆਂ ਖੁਚੀਆਂ ਆਪਣੀਆਂ ਰਾਤ ਦੀਆਂ ਰੋਟੀਆਂ ਥੋੜ੍ਹੀਆਂ ਬਹੁਤੀਆਂ ਪਾ ਸਕਦੇ ਹਾਂ, ਤਾਂ ਆਪਾਂ ਹੋਰ ਵੀ ਜਿਹੜਾ ਖਰਚਾ ਘੱਟ ਕਰ ਸਕਦੇ ਹਾਂ। ਪਰ ਜੇਕਰ ਆਪਾਂ ਪ੍ਰੋਪਰ ਮੁਰਗੀ ਨੂੰ ਫੀਡ ਤੇ ਪਾਲਦੇ ਹਾਂ ਤਾਂ ਇੱਕ ਦਿਨ ਦਾ ਮੁਰਗੀ 5 ਰੁਪਏ ਤੋਂ ਜ਼ਿਆਦਾ ਨਹੀਂ ਖਾਂਦੀ ਦੋਸਤੋ। ਸੋ ਇੱਕ ਤਾਂ ਹੋ ਗਈ RIR ਨਸਲ। ਦੂਸਰੀ ਨਸਲ ਦੋਸਤੋ ਜਿਹੜੀ ਅੰਡੇ ਪਰਪਜ਼ ਲਈ ਪਾਲੀ ਜਾਂਦੀ ਆ, ਪੰਜਾਬ 'ਚ 2-3 ਸਾਲ ਹੋ ਗਏ ਜਿਹੜੀ ਕਾਫੀ ਜ਼ਿਆਦਾ ਉਹਦੀ ਤਾਦਾਦ ਜਿਹੜੀ ਪੰਜਾਬ 'ਚ ਕਾਫੀ ਵਧੀਆ, ਉਹ ਹੈ ਬਲੈਕ ਐਸਟਰਲੋਪ। ਮੈਂ ਨਾਲ ਦੀ ਨਾਲ ਫੋਟੋਆਂ ਵੀ ਲਗਾ ਰਿਹਾ ਗਾ, ਤੁਸੀਂ ਸਮਝ ਸਕਦੇ ਹੋ ਨਵੇਂ ਵੀਰ, ਜਿਹੜੇ ਪੁਰਾਣੇ ਨੇ ਚਲੋ ਉਹਨਾਂ ਨੂੰ ਤਾਂ ਪਤਾ ਹੀ ਆ। ਸੋ ਜਿਹੜੀ ਬਲੈਕ ਐਸਟਰਲੋਪ ਬਰੀਡ ਆ, ਉਹ RIR ਤੋਂ ਵੀ ਜਿਹੜਾ ਜ਼ਿਆਦੇ ਆਂਡੇ ਦਿੰਦੀਆਂ ਨੇ। ਜਿਹੜੇ ਉਹਨਾਂ ਦੇ ਰਿਕਾਰਡ ਨੇ, ਰਿਕਾਰਡ ਬਾਹਰਲੇ ਦੇਸ਼ਾਂ 'ਚ ਇਹਨਾਂ ਦੇ ਜਿਹੜੇ ਚੈੱਕ ਕੀਤੇ ਜਾਂਦੇ ਨੇ, ਉਹ RIR ਤੋਂ ਵੱਧ ਜਿਹੜੀ ਬਲੈਕ ਐਸਟਰਲੋਪ ਬਰੀਡ ਆਂਡੇ ਦਿੰਦੀ ਆ। ਜਿਹੜੀ ਬਲੈਕ ਐਸਟਰਲੋਪ ਬਰੀਡ ਆ ਦੋਸਤੋ, ਉਹ ਆਸਟ੍ਰੇਲੀਆ ਦੀ ਬਰੀਡ ਆ। ਜਿਹੜੀ RIR breed ਆ ਦੋਸਤੋ, ਇਹ ਅਮਰੀਕਾ ਦੀ ਬਰੀਡ ਆ। ਸੋ ਜੇਕਰ ਤੁਸੀਂ ਆਂਡੇ ਪਰਪਜ਼ ਲਈ ਕੰਮ ਕਰਨਾ ਚਾਹੁੰਦੇ ਹੋ, ਫਾਰਮਿੰਗ ਕਰਨਾ ਚਾਹੁੰਦੇ ਹੋ, ਜਾਂ ਫਿਰ ਘਰੇ ਮੁਰਗੀਆਂ ਰੱਖ ਕੇ ਥੋੜ੍ਹੀਆਂ ਬਹੁਤੀਆਂ 20, 50, 100 ਮੁਰਗੀਆਂ ਘਰੇ ਰੱਖ ਕੇ ਤੁਸੀਂ ਕੰਮ ਸਟਾਰਟ ਕਰਨਾ ਚਾਹੁੰਦੇ ਹੋ, ਤਾਂ ਇਹ ਦੋਨੇ ਨਸਲਾਂ ਆਪਾਂ ਪ੍ਰੈਫਰ ਕਰਾਂਗੇ। ਤੇ ਦੋਨੇ ਨਸਲਾਂ ਦਾ ਫੀਡ ਦਾ ਖਰਚਾ ਵੀ ਬਹੁਤ ਘੱਟ ਆ। ਤੇ ਜੇਕਰ ਆਪਾਂ ਆਂਡੇ ਦੇਣ ਦੀ ਦਰ ਦੀ ਗੱਲ ਕਰੀਏ ਕਿ ਕਿੰਨੇ ਅੰਡੇ ਦਿੰਦੀਆਂ ਨੇ, ਤਾਂ ਇਹ ਜਿਹੜੀ RIR breed ਆ, ਉਹ 365 ਦਿਨਾਂ 'ਚ ਲਗਭਗ 270-80 ਅੰਡੇ ਦਿੰਦੀ ਆ। ਤੇ ਜੇਕਰ ਆਪਾਂ ਬਲੈਕ ਐਸਟਰਲੋਪ ਦੀ ਗੱਲ ਕਰੀਏ ਤਾਂ ਬਲੈਕ ਐਸਟਰਲੋਪ ਦੋਸਤੋ ਲਗਭਗ ਇੱਕ ਸਾਲ 'ਚ 300 ਅੰਡੇ ਦੇ ਕਰੀਬ ਦਿੰਦੀ ਆ। ਸੋ ਇਹ ਜਿਹੜੇ ਰਿਕਾਰਡ ਨੇ, ਇਹ ਉੱਥੇ ਲਾਗੂ ਹੁੰਦੇ ਨੇ ਜਿੱਥੇ ਇਹਨਾਂ ਨੂੰ proper feed, proper management, proper ਇਹਨਾਂ ਦੀ ਦੇਖ ਰੇਖ ਕੀਤੀ ਜਾਂਦੀ ਆ। ਉੱਥੇ ਦੋਸਤੋ ਇਹ ਜਿਹੜੇ ਰਿਕਾਰਡ ਨੇ ਉੱਥੇ ਲਾਗੂ ਹੁੰਦੇ ਨੇ। ਜੇਕਰ ਆਪਾਂ ਘਰੇ ਰੱਖ ਕੇ ਆਪਾਂ ਇਹ ਕੰਮ ਕਰਨਾ ਤਾਂ ਥੋੜ੍ਹਾ ਬਹੁਤਾ ਉੱਪਰ ਨੀਚੇ ਹੋਊਗਾ। ਸੋ ਇਹ ਦੋਨੇ ਬਰੀਡਾਂ ਤੇ ਤੁਸੀਂ ਜਿਹੜਾ ਸਟਾਰਟਿੰਗ 'ਚ ਕੰਮ ਕਰ ਸਕਦੇ ਹੋ। ਜੇਕਰ ਆਪਾਂ ਹੁਣ ਮੀਟ ਪਰਪਜ਼ ਲਈ ਗੱਲ ਕਰੀਏ, ਜਿਹੜੇ ਵੀਰ ਮੀਟ ਪਰਪਜ਼ ਲਈ ਕੰਮ ਕਰਨਾ ਚਾਹੁੰਦੇ ਨੇ, ਮੀਟ ਪਰਪਜ਼ ਲਈ ਦੋਸਤੋ FG breed ਆਉਂਦੀ ਆ, ਦੂਸਰੀ ਡਬਲ FG ਆਉਂਦੀ ਆ, ਇੱਕ ਟ੍ਰਿਪਲ FG breed ਆਉਂਦੀ ਆ।
ਦੋਸਤੋ, ਇਹ ਬਰੀਡ ਬਹੁਤ ਜ਼ਿਆਦਾ ਗਰੋਥ ਕਰਦੀ ਆ ਤੇ ਜਿਹੜਾ ਵਜਨ ਵੀ ਇਹਨਾਂ ਦਾ ਕਾਫੀ ਹੁੰਦਾ ਗਾ। RIR ਤੇ ਬਲੈਕ ਐਸਟਰਲੋਪ ਦੇ ਮੁਕਾਬਲੇ ਇਹਨਾਂ ਦਾ ਜਿਹੜਾ ਬਾਡੀ weight ਵੀ ਕਾਫੀ ਹੁੰਦਾ ਗਾ। ਸੋ ਜੇਕਰ ਤੁਸੀਂ ਮੀਟ ਪਰਪਸ ਲਈ ਕੰਮ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇਹਨਾਂ ਬਰੀਡਾਂ ਤੇ ਕਰ ਸਕਦੇ ਹੋਗੇ। ਹੁਣ ਆਪਾਂ ਦੋਸਤੋ ਗੱਲ ਕਰੀਏ ਚੂਚੇ ਦੇ ਰੇਟ ਦੀ। ਚੂਚੇ ਦਾ ਰੇਟ ਦੋਸਤੋ ਜਿਹੜਾ ਅੱਜ ਕੱਲ੍ਹ ਚੱਲ ਰਿਹਾ ਗਾ, ਜੇਕਰ ਆਪਾਂ RIR ਬੱਚੇ ਦੀ ਗੱਲ ਕਰੀਏ ਤਾਂ RIR ਬੱਚੇ ਦਾ ਜਿਹੜਾ ਅੱਜ ਦਾ ਰੇਟ ਹੈਗਾ, ਉਹ ਵਧੀਆ ਬੱਚਾ ਜਿਹੜਾ 30 ਤੋਂ 35 ਰੁਪਏ ਦਾ ਆਪਾਂ ਨੂੰ ਇੱਕ ਮਿਲਦਾ ਗਾ। ਕਈ ਦਈ ਤਾਂ ਸਸਤੇ ਵੀ ਜਾਂਦੇ ਨੇ ਦੋਸਤੋ, ਪਰ ਜੇਕਰ ਆਪਾਂ ਵਧੀਆ ਬਰੀਡ ਪਾਵਾਂਗੇ ਤਾਂ ਹੀ ਅੱਗੇ ਜਾ ਕੇ ਆਪਾਂ ਨੂੰ ਚੰਗਾ ਜਿਹੜਾ ਪ੍ਰੋਫਿਟ ਮਿਲ ਸਕਦਾ ਗਾ। ਸੋ ਆਪਾਂ ਚੰਗੀ ਬਰੀਡ ਦੇ ਰੇਟ ਦੀ ਗੱਲ ਹੀ ਕਰਾਂਗੇ। ਤੁਸੀਂ ਜਦੋਂ ਬੱਚਾ ਲੈਣਾ, ਪ੍ਰੋਪਰ ਦੇਖ ਰੇਖ ਕੇ ਲੈਣਾ ਗਾ ਕਿ ਚੰਗੀ ਬਰੀਡ ਦਾ। ਜੇਕਰ ਆਪਾਂ ਮਾੜੀ ਬਰੀਡ ਪਹਿਲਾਂ ਲੈਂਦੇ ਹਾਂ ਤਾਂ ਉਹਦਾ ਫੀਡ ਦਾ ਖਰਚਾ ਵੀ ਬਹੁਤ ਹੁੰਦਾ ਗਾ ਤੇ ਅੱਗੇ ਜਾ ਕੇ ਉਹਨਾਂ ਦਾ ਜਿਹੜਾ ਅੰਡੇ ਦੇਣ ਦੀ ਕਪੈਸਿਟੀ ਵੀ ਬਹੁਤ ਘੱਟ ਹੁੰਦੀ ਆ। ਸੋ ਇਸ ਕਰਕੇ ਬੰਦਾ ਜਿਹੜਾ ਫਾਰਮਰ ਆ ਉਹ ਫੇਲ ਹੋ ਜਾਂਦਾ ਤੇ ਉਹਦਾ ਸ਼ੌਂਕ ਵੀ ਮਰ ਜਾਂਦਾ। ਸੋ ਜੇਕਰ ਆਪਾਂ ਵਧੀਆ RIR ਬੱਚਾ ਲੈਂਦੇ ਹਾਂ ਤਾਂ ਅੱਜ ਕੀਮਤ ਉਹਦੀ 30 ਤੋਂ 35 ਰੁਪਏ ਚੱਲ ਰਹੀ ਆ। ਹੁਣ ਆਪਾਂ ਗੱਲ ਕਰਦੇ ਹਾਂ ਬਲੈਕ ਐਸਟਰਲੋਪ ਦੀ। ਜਿਹੜੀ ਦੋਸਤੋ ਬਲੈਕ ਐਸਟਰਲੋਪ ਬਰੀਡ ਆ, ਉਹਦਾ ਰੇਟ RIR ਨਾਲੋਂ ਥੋੜ੍ਹਾ ਜਿਹਾ ਜ਼ਿਆਦਾ ਹੁੰਦਾ ਗਾ। ਉਹ ਵੀ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਕਿਉਂ ਹੁੰਦਾ ਗਾ। ਪਹਿਲਾਂ ਆਪਾਂ ਗੱਲ ਕਰਦੇ ਹਾਂ ਉਹਦਾ ਜਿਹੜਾ ਰੇਟ ਆ ਬਲੈਕ ਐਸਟਰਲੋਪ ਦਾ, ਉਹ 40 ਰੁਪਏ ਤੋਂ ਲੈ ਕੇ 45 ਰੁਪਏ ਦਾ ਜਿਹੜਾ ਬੱਚਾ ਪ੍ਰੋਪਰ ਏ ਗ੍ਰੇਡ ਦਾ, ਜਿਹੜਾ ਵਧੀਆ ਨਸਲ ਦਾ ਹੋਊ ਬੱਚਾ, ਉਹ 40 ਰੁਪਏ ਤੋਂ ਲੈ ਕੇ 45 ਰੁਪਏ ਤੱਕ ਜਿਹੜਾ ਬੱਚਾ ਆਪਾਂ ਨੂੰ ਮਾਰਕੀਟ 'ਚੋਂ ਮਿਲਦਾ ਗਾ ਇੱਕ ਦਿਨ ਦਾ, ਪ੍ਰੋਪਰ ਵੈਕਸੀਨੇਸ਼ਨ ਜਿਹਦੇ ਕੀਤੀ ਹੋਊਗੀ ਤੇ ਵਧੀਆ ਬੱਚਾ ਹੋਊ, ਹੈਲਦੀ ਬੱਚਾ ਹੋਊਗਾ। ਸੋ ਜਿਹੜਾ ਹੁਣ RIR ਤੇ ਬਲੈਕ ਐਸਟਰਲੋਪ ਦੇ ਬੱਚੇ ਦੇ ਰੇਟ 'ਚ ਕਿਉਂ ਫਰਕ ਆ? ਇਹ ਦੋਸਤੋ ਫਰਕ ਇਸ ਕਰਕੇ ਆ, ਜਦੋਂ ਆਪਾਂ ਹੈਚਰੀ 'ਚ ਅੰਡੇ ਲਾਉਣੇ ਆ, ਇੱਕ ਪਾਸੇ ਬਲੈਕ ਐਸਟਰਲੋਪ ਦੇ ਲਾਤੇ, ਇੱਕ ਪਾਸੇ RIR ਦੇ। ਬਲੈਕ ਐਸਟਰਲੋਪ ਮੁਕਾਬਲੇ RIR ਦੇ ਬੱਚੇ ਘੱਟ ਨਿਕਲਣਗੇ। ਮੇਰਾ ਕਹਿਣ ਤੋਂ ਭਾਵ ਜੇਕਰ 100 ਪਿੱਛੇ RIR ਦੇ ਬੱਚੇ 80-85 ਨਿਕਲਦੇ ਨੇ, ਤਾਂ ਜੇਕਰ ਬਲੈਕ ਐਸਟਰਲੋਪ ਦੇ ਆਪਾਂ ਬੱਚੇ ਨਿਕਲਣ ਦੀ ਦਰ ਜਾਂ ਗਿਣਤੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਉਹ 70 ਤੋਂ 75 ਬੱਚੇ ਨਿਕਲਣਗੇ ਤੇ RIR ਦੇ 80 ਤੋਂ 85 ਬੱਚੇ। ਇਸ ਕਰਕੇ ਜਿਹੜਾ ਬਲੈਕ ਐਸਟਰਲੋਪ ਨਸਲ ਆ ਉਹ ਥੋੜ੍ਹੀ ਜਿਹੀ ਮਹਿੰਗੀ ਆ, ਦੇਖ ਰੇਖ ਜ਼ਿਆਦਾ ਕਰਨੀ ਪੈਂਦੀ ਆ, ਹਾਲੇ ਨਵੀਂ ਨਸਲ ਆ। ਸੋ ਇਹ ਜਿਹੜੇ ਦੋ ਰੇਟ RIR ਦੇ ਤੁਹਾਨੂੰ ਦੁਬਾਰੇ ਦੱਸ ਦਈਏ, 30 ਤੋਂ 35 ਰੁਪਏ ਬੱਚਾ ਚੱਲ ਰਿਹਾ ਤੇ ਬਲੈਕ ਐਸਟਰਲੋਪ ਜਿਹੜਾ ਰੇਟ ਆ ਉਹ ਚੱਲ ਰਿਹਾ ਦੋਸਤੋ 40 ਤੋਂ 45 ਰੁਪਏ। ਜਿਹੜਾ ਪ੍ਰੋਪਰ ਵਧੀਆ ਬੱਚਾ ਹੋਊਗਾ, ਸਸਤੇ ਮਗਰ ਕਦੇ ਵੀ ਨਾ ਭੱਜੋ। ਸੋ ਜਿਹੜਾ ਵੀਰ ਪਹਿਲੀ ਵਾਰ ਕੰਮ ਕਰ ਰਿਹਾ, ਜੇ ਆਪਾਂ 5 ਰੁਪਏ ਬੱਚੇ ਤੇ ਜ਼ਿਆਦਾ ਲਾ ਦਾਂਗੇ ਤਾਂ ਉਹ 'ਚ ਕੋਈ ਵੀ ਦਿੱਕਤ ਨਹੀਂ ਆਊਗੀ। ਸੋ ਪੂਰਾ ਧਿਆਨ ਨਾਲ ਖਰੀਦੋ ਬੱਚਾ, ਵਧੀਆ ਬੱਚਾ ਖਰੀਦੋ ਤਾਂ ਜੋ ਆਪਾਂ ਨੂੰ ਅੱਗੇ ਜਾ ਕੇ ਪ੍ਰੋਫਿਟ ਹੋ ਸਕੇ ਤੇ ਆਪਾਂ ਅਗਲੇ ਸਾਲ ਵੀ ਵਧੀਆ ਬੱਚਾ ਪਾ ਸਕੀਏ। ਸੋ ਇਦਾਂ ਦੀਆਂ ਵੀਡੀਓ ਦੇਖਣ ਲਈ ਦੋਸਤੋ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ ਤੇ ਇੱਕ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ ਤੇ ਕਿਹੜੀ ਜਗ੍ਹਾ ਤੋਂ ਤੁਸੀਂ ਆਪਣੀ ਵੀਡੀਓ ਦੇਖ ਰਹੇ ਹੋ। ਬੰਦੇ ਦਾ ਹੌਸਲਾ ਵਧ ਜਾਂਦਾ। ਸੋ ਇਦਾਂ ਹੀ ਚੈਨਲ ਨੂੰ ਪਿਆਰ ਦਿੰਦੇ ਰਹੋ, ਚੈਨਲ ਨੂੰ ਸਬਸਕ੍ਰਾਈਬ ਦੋਸਤੋ ਵੱਧ ਤੋਂ ਵੱਧ ਕਰਿਆ ਕਰੋ। ਆਪਾਂ ਤੁਹਾਡੇ ਲਈ ਹਰ ਟਾਈਮ ਹਾਜ਼ਰ ਹਾਂ। ਜੇਕਰ ਕਿਸੇ ਵੀ ਵਿਸ਼ੇ ਤੇ ਤੁਹਾਨੂੰ ਵੀਡੀਓ ਚਾਹੀਦੀ ਹੁੰਦੀ ਹੈ ਤਾਂ ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰਕੇ ਕਿਸੇ ਵੀ ਵਿਸ਼ੇ ਤੇ ਆਪਾਂ ਤੋਂ ਜਿਹੜੀ ਵੀਡੀਓ ਬਣਵਾ ਸਕਦੇ ਹੋ। ਸੋ ਵੀਡੀਓ ਨੂੰ ਅਖੀਰ ਤੱਕ ਦੇਖਣ ਲਈ ਸਾਰੇ ਦੋਸਤਾਂ ਮਿੱਤਰਾਂ ਦਾ, ਸਾਰੀਆਂ ਭੈਣਾਂ ਦਾ, ਜਿੱਥੋਂ ਜਿੱਥੋਂ ਵੀ ਤੁਸੀਂ ਦੇਖਦੇ ਹੋ, ਇੱਕ ਵਾਰ ਫੇਰ ਬਹੁਤ ਬਹੁਤ ਧੰਨਵਾਦ ਜੀ।